ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ, ਅੱਜ ਦੇ ਦਿਨ ਦੀ। ਟਾਈਮ ਸਾਢੇ ਨੌ ਦਾ ਹੋ ਚੁੱਕਿਆ ਔਰ ਮੈਂ ਹੋ ਗਈ ਰੈਡੀ। ਹੁਣ ਅਸੀਂ ਚੱਲੇ ਹਾਂ ਮਲੇਰਕੋਟਲੇ ਨੂੰ, ਮੈਂ ਤੇ ਸ਼ਰਨ। ਅੱਜ ਅਸੀਂ ਫਸਟ ਟਾਈਮ ਜਾ ਰਹੇ ਹਾਂ ਐਕਟਿਵਾ ਤੇ ਮਲੇਰਕੋਟਲੇ ਨੂੰ, ਨਹੀਂ ਤਾਂ ਅੱਗੇ ਬਾਈ ਬੱਸ ਜਾਂ ਫਿਰ ਬਾਈ ਆਪਣੇ ਗੱਡੀ ਜਾਂਦੇ ਹੁੰਦੇ ਸੀ, ਕਿਉਂਕਿ ਅੱਜ ਹੈਗਾ ਸੰਡੇ ਤੇ ਅੱਜ ਆਪਣਾ ਡਰਾਈਵਰ ਵੀ ਨਹੀਂ ਫ੍ਰੀ ਹੁੰਦਾ, ਸੰਡੇ ਵਾਲੇ ਦਿਨ ਜ਼ਿਆਦਾ ਕੰਮ ਹੁੰਦਾ ਆ। ਸੋ ਤਾਂ ਕਰਕੇ ਮੈਂ ਸੋਚਿਆ ਬੱਸ ਜਾਣ ਨਾਲੋਂ ਅੱਜ ਐਕਟਿਵਾ ਤੇ ਜਾ ਕੇ ਟਰਾਈ ਕਰਦੇ ਆ। ਸੋ ਚਲੋ ਜੀ ਚੱਲੀਏ। ਸ਼ਰਨ ਕਦੋਂ ਦੀ ਮੇਰੇ ਵੇਟ ਕਰ ਰਹੀ ਆ, ਉਹ ਤਾਂ ਰੈਡੀ ਹੋ ਗਈ ਸੀ, ਆਪਾਂ ਹੀ ਲੇਟ ਆ। ਚਲੋ ਫਿਰ ਚੱਲੀਏ।
ਮਾਈਕ ਲੈ ਲੈ ਤੂੰ।
ਹਾਂਜੀ ਲੈ ਲਈ, ਮੈਂ ਚੱਲੀ ਆ। ਠੀਕ ਆ ਇੰਦਰਜੀਤ? ਇੰਦਰਜੀਤ ਨੇ ਅੱਜ ਜਾਣਾ ਹਨਾ, ਹੁਣ ਕੱਲ੍ਹ ਨੂੰ ਆ ਕੇ ਮਿਲਾਂਗੇ ਇੰਦਰਜੀਤ। ਚੰਗਾ, ਓਕੇ ਬਾਏ। ਠੀਕ ਆ,
ਠੀਕ ਆ ਠੀਕ ਆ।
ਠੀਕ ਆ, ਪੈਸੇ ਪੂਸੇ ਦੇ ਤੇ ਮੈਨੂੰ ਤਾਂ। ਚਲੋ ਬਾਏ ਬਾਏ।
Bye bye.
ਉਹ ਵੀ ਇੰਦਰਜੀਤ ਕਹਿੰਦਾ ਦੱਸ ਤਾਂ ਦੇ ਵੀ ਮੈਂ ਚੱਲਿਆ ਕਿੱਥੇ। ਸਾਰੇ ਜਾਣ ਕਰਕੇ ਪਤਾ ਨਹੀਂ ਕਿੱਥੇ ਚੱਲਿਆ ਹੈ। ਮੈਂ ਤਾਂ ਸਾਰਾ ਕੁਝ ਪੈਕ ਕਰਤਾ ਸੀ, ਫੋਨ ਵੀ ਵਿੱਚ ਪਾਤਾ ਸੀਗਾ ਤੇ ਮੂੰਹ ਬੰਨਣ ਦੀ ਤਿਆਰੀ ਸੀ ਬਸ। ਤੇ ਜਦ ਨੂੰ ਮੈਂ ਕਿਹਾ ਚੱਲ ਭਾਈ ਦੱਸ ਦਿੰਨੇ ਆ, ਇੰਦਰਜੀਤ ਚੱਲੇ ਨੇ ਅੱਜ ਦਿੱਲੀ ਨੂੰ ਏਅਰਪੋਰਟ ਤੇ, ਤੇ ਭੂਆ ਜੀ ਆਏ ਹੋਏ ਸੀਗੇ ਇੰਦਰਜੀਤ ਦੇ, ਤੇ ਉਹਨਾਂ ਨੂੰ ਛੱਡ ਕੇ ਆਉਣਾ ਅੱਜ। ਦੋ ਮਹੀਨੇ ਹੋ ਗਏ ਮੈਨੂੰ ਲੱਗਦਾ ਭੂਆ ਨੂੰ ਆਏ ਨੂੰ, ਹਨਾ, ਮਹੀਨਾ ਦੋ ਮਹੀਨੇ ਹੋ ਗਏ ਭੂਆ ਜੀ ਨੂੰ ਆਇਆਂ ਨੂੰ, ਤੇ ਉਹਨਾਂ ਨੂੰ ਛੱਡ ਕੇ ਆਉਣਾ। ਇੰਦਰਜੀਤ ਚੱਲੇ ਨੇ ਅੱਜ ਉਧਰ ਨੂੰ। ਸੋ ਇਹਨਾਂ ਨੇ ਦੁਪਹਿਰੇ ਦੋ ਕੁ ਵਜੇ ਨਿਕਲਣਾ ਆ ਤੇ ਫਿਰ ਦੇਖੋ ਰਾਤੋਂ ਰਾਤ ਸ਼ਾਇਦ ਵਾਪਸ ਆ ਜਾਣਗੇ। ਸੋ ਚਲੋ ਜੀ ਆਪਾਂ ਚੱਲੀਏ। ਲੈ ਬਈ ਦੱਸਤਾ ਹੁਣ, ਠੀਕ ਆ, ਹੁਣ ਪਤਾ ਲੱਗ ਗਿਆ ਸਾਰਿਆਂ ਨੂੰ ਵੀ ਇੰਦਰਜੀਤ ਦਿੱਲੀ ਨੂੰ ਚੱਲਿਆ। ਚਲੋ ਮੈਂ ਚੱਲੀ ਆ ਮਲੇਰਕੋਟਲੇ। ਉਹ ਵੀ ਪਹੁੰਚ ਗਏ ਹਾਂ ਅਸੀਂ ਮਲੇਰਕੋਟਲੇ ਘੰਟੇ ਦੇ ਵਿੱਚ ਵਿੱਚ, ਸਾਢੇ ਨੌ ਤੁਰੀਆਂ, ਸਾਢੇ ਦਸ ਅਸੀਂ ਪਹੁੰਚ ਗਏ ਹਾਂ। ਹੁਣ ਆਪਾਂ ਚੱਲੇ ਆ ਸੰਡੇ ਸੇਲ ਵੱਲ ਨੂੰ, ਉੱਥੋਂ ਕੁਛ ਨਾ ਕੁਛ ਖਰੀਦਦੇ ਆ। ਸ਼ਰਨ ਨੂੰ ਦਿਖਾਉਣੀ ਅੱਜ ਸੰਡੇ ਸੇਲ, ਇਹਨੇ ਦੇਖੀ ਨਹੀਂ ਹੈਗੀ।
ਸ਼ਰਨ ਨੇ ਦੇਖੀ ਨਹੀਂ ਸੀਗੀ।
ਮੈਂ ਕਿਹਾ ਚੱਲ ਅੱਜ ਤੈਨੂੰ ਸੰਡੇ ਸੇਲ ਦਾ ਵੀ।
ਇਹਨੇ ਮੈਨੂੰ ਸਾਰਾ ਕੁਝ ਦਿਖਾ ਦੇਣਾ।
ਹੁਣ ਅਸੀਂ ਛੇ ਵਜੇ ਤੱਕ ਵਿਹਲੀਆਂ ਹੀ ਆ।
ਹਾਂ, ਇੰਨਾ ਕੁ ਤਾਂ ਹੋ ਜਾਣਾ ਟਾਈਮ ਆਪਾਂ ਨੂੰ।
ਹਾਂ, ਇੰਨੇ ਕੁ ਵਜੇ ਤੱਕ ਘਰੇ ਪਹੁੰਚ ਜਾਣਾ ਸੀ। ਚਲ ਦੇਖਦੇ ਆ, ਕਿਉਂਕਿ ਅੱਜ ਸਾਨੂੰ ਬਹੁਤ ਸਾਰੇ ਕੰਮ ਨੇ, ਸਾਰੇ ਕੰਮ ਕਰਕੇ ਜਾਣੇ ਨੇ। ਲਓ ਜੀ ਪਹੁੰਚ ਗਏ ਆਪਾਂ ਸੰਡੇ ਸੇਲ 'ਚ। ਸਵੇਰੇ ਸਵੇਰੇ ਰਸ਼ ਜ਼ਿਆਦਾ ਹੁੰਦਾ, ਹੁਣ ਥੋੜਾ ਜਿਹਾ ਘਟ ਗਿਆ ਕਿਉਂਕਿ ਦੁਪਹਿਰਾ 'ਚ ਚੜਨ ਲੱਗ ਗਿਆ ਨਾ, ਪਰ ਰਹੂਗੀ ਸਾਰਾ ਦਿਨ ਇਹ। ਹੁਣ ਆਪਾਂ ਦੇਖਦੇ ਆ ਕੀ ਲੈਣਾ।
ਆਪਾਂ ਇੱਕ ਤਾਂ ਸੂਟਾਂ ਨਾਲ ਦੇ ਪੀਸ ਲੈਣੇ ਆ ਪਲੇਨ ਜੇ।
ਹਾਂ ਸੂਟ ਦੇਖ ਲਈਏ। ਲਓ ਜੀ ਟੀ-ਸ਼ਰਟ ਕਿੰਨੇ ਦੀ ਆ?
ਹੁੰਦੀਆਂ ਨਹੀਂ ਨੇ। ਕਿੰਨੇ ਦਾ ਪੈਕਟ? ਪੈਕਟ?
ਦੋ ਸੌ ਦਾ ਪੀਸ, ਦੋ ਸੌ ਦੀ ਟੀ-ਸ਼ਰਟ। ਚੂੜੀਆਂ, ਕਲੈਕਚਰ, ਰਸੋਈ ਦੇ ਭਾਂਡੇ।
ਲਓ ਜੀ, ਪੈਂਟਾਂ, ਸ਼ਰਟਾਂ, ਪਰਸ, ਬੱਚਿਆਂ ਦੇ ਸੈਂਡਲ, ਬੱਚਿਆਂ ਦੇ ਕੱਪੜੇ। ਲਓ ਵੀ ਸੰਡੇ ਸੇਲ 'ਚ ਸਾਰਾ ਕੁਝ ਖਰੀਦ ਕੇ ਉਹ ਆਉਂਦੀਆਂ ਨੇ ਤੁਰੀਆਂ, ਮੈਨੂੰ ਲੱਗਦਾ ਉਹ ਆਪਣੀਆਂ ਵਾਲੀਆਂ ਹੀ। ਲੈ ਇਹ ਵੀ ਅੱਜ ਉਰੇ ਫਿਰਦੀਆਂ ਨੇ। ਆ ਆ ਉਰੇ ਫਿਰਦੀਆਂ ਨੇ, ਲੈ ਦੱਸ। ਉਹ ਵੀ ਫੇਰ ਲੈ ਲਿਆ ਆਪਾਂ ਆਟੋ, ਚੱਲੇ ਹੁਣ ਆਪਾਂ ਸਰਹੰਦੀ ਗੇਟ। ਬੰਦੇ ਆਪਾਂ ਨੂੰ ਮਿਲ ਗਏ ਸੀ ਆਪਣੇ, ਉਹ ਸਾਡੇ ਤੋਂ ਚੋਰੀ ਆਏ ਸੀ, ਅਸੀਂ ਉਹਨਾਂ ਤੋਂ ਚੋਰੀ ਆਏ ਸੀ।
ਅੱਜ ਦੋਹਾਂ ਦੀ ਚੋਰੀ ਫੜੀ ਗਈ।
ਹੁਣ ਤਾਂ ਮਲੇਰਕੋਟਲੇ ਵੀ ਚੋਰੀ ਆਉਣ ਦਾ ਕੰਮ ਰਿਹਾ ਨਹੀਂ ਭਾਈ। ਅੱਗੇ ਤਾਂ ਅਸੀਂ ਲੁਧਿਆਣੇ ਕਹਿੰਦੀਆਂ ਹੁੰਦੀਆਂ ਸੀਗੀਆਂ ਵੀ ਸਾਰਾ ਪਿੰਡ ਉੱਥੇ ਹੀ ਫਿਰਦਾ ਰਹਿੰਦਾ, ਚੋਰੀ ਨਹੀਂ ਜਾਣਾ ਹੈਗਾ।
ਹੁਣ ਸਾਡੇ ਘਰ ਦੇ ਮਲੇਰਕੋਟਲੇ ਤੁਰੇ ਫਿਰਦੇ ਨੇ।
ਹੁਣ ਤਾਂ ਇੱਥੇ ਵੀ ਨਹੀਂ ਚੋਰੀ ਆ ਸਕਦੇ। ਚਲੋ ਹੁਣ ਆਪਾਂ ਅਗਲੇ ਕੰਮਾਂ ਵੱਲ ਨੂੰ ਵਧੀਏ। ਉਹ ਵੀ ਸ਼ਾਪਿੰਗ ਚੱਲਦੀ ਹੈ, ਮੈਂ ਭੁੱਲ ਜਾਂਦੀ ਵਿੱਚ ਦੀ। ਆਹ ਦੇਖ, ਆਹ ਕਿੰਨਾ ਸੋਹਣਾ ਡਿਜ਼ਾਈਨ ਆ।
ਪੁੱਛ ਲੈ ਰੇਟ।
ਆ ਉੱਥੇ ਪੁੱਛ ਲੈਂਦੇ ਆਪਾਂ। ਇੱਧਰ ਨੂੰ ਜਾਣਾ, ਤੈਨੂੰ ਪਤਾ
ਤੈਨੂੰ ਪਤਾ ਲੈਸਾਂ ਵਾਲੇ ਦਾ, ਮੈਨੂੰ ਕੀ ਪਤਾ।
ਮੈਨੂੰ ਹੈ। ਆ ਜਾ ਤੂੰ, ਦੇਖੀ ਜਾਊ। ਦੇਖ ਆਹ ਸੂਟ ਨਹੀਂ ਹੈਗਾ ਉਹ ਜਿਹੜਾ ਮੈਂ ਕਹਿੰਦੀ? ਨਹੀਂ, ਇਹ ਵੀ ਹੋਰ ਆ, ਇਹ ਉਹ ਬਲੈਕ ਨਾਲ ਦਾ ਹਨਾ।
ਹਾਂ ਹਾਂ
ਭਾਈ ਸ਼ਾਪਿੰਗ ਕਰਦੀਆਂ ਫਿਰਦੀਆਂ ਅਸੀਂ, ਕਾਫੀ ਸਾਰਾ ਸਮਾਨ ਅਸੀਂ ਲੈ ਲਿਆ। ਮੈਂ ਭੁੱਲ ਗਈ ਸੀ ਵਿੱਚ, ਮੈਂ ਭੁੱਲ ਗਈ ਸੀ ਵੀ ਬਲੌਗ ਵੀ ਸ਼ੁਰੂ ਕੀਤਾ ਹੋਇਆ ਮੈਂ। ਤੇ ਹੁਣ ਅਸੀਂ ਚੱਲੇ ਆ ਸੂਟਾਂ ਦੀਆਂ ਲੈਸਾਂ ਲੈਣ। ਆ ਭੈਣ ਜੀ ਨੇ ਸੂਟ ਸਿਉਣੇ ਨੇ, ਫਿਰ ਛੁੱਟੀਆਂ 'ਚ ਅਸੀਂ ਪੇਕਿਆਂ ਨੂੰ ਜਾਣਾ ਨਾ, ਸਾਡੇ ਕੋਲ ਹੈ ਨਹੀਂ ਕੋਈ, ਸਾਡੇ ਕੋਲ ਹੈ ਨਹੀਂ ਲੈਸਾਂ ਲਾ ਲਾ, ਫਿਰ ਅਸੀਂ ਉਹਨਾਂ ਦੇ ਦੁਪੱਟੇ ਡਾਈ ਕਰਾਉਣੇ ਆ। ਭੱਜਿਆ ਹੁਣ ਤੂੰ।
ਧੋ ਕੇ ਮੰਗਾ ਲਓ।
ਲਓ ਵੀ ਆ ਗਏ ਅਸੀਂ ਸਾਬਰ ਲੈਸ ਏਜੰਸੀ ਤੇ ਸੋਹਣੀਆਂ ਸੋਹਣੀਆਂ ਲੈਸਾਂ ਲੈਣ। ਆ ਜਾ ਭੱਜਿਆ। ਲਓ ਜੀ ਆਪਾਂ ਆ ਗਏ ਘਰ, ਟਾਈਮ ਹੋ ਗਿਆ ਸੱਤ ਪੌਣੇ ਅੱਠ ਦਾ, ਤੇ ਅਸੀਂ ਪੰਜ ਵਜੇ ਉੱਥੋਂ ਤੁਰੀਆਂ ਸੀ ਮਲੇਰਕੋਟਲਿਓਂ ਤੇ ਸੱਤ ਵਜੇ ਅਸੀਂ ਘਰੇ ਪਹੁੰਚੇ ਹਾਂ, ਕਿਉਂਕਿ ਸਟਾਕ ਇੰਨਾ ਜ਼ਿਆਦਾ ਹੋ ਗਿਆ ਸੀ ਆਪਣੇ ਕੋਲ ਕਿ ਸਾਨੂੰ ਫਿਰ ਆਟੋ ਕਰਨਾ ਪਿਆ। ਸ਼ਰਨ ਸਾਰਾ ਸਟਾਕ ਲੈ ਕੇ ਆਟੋ ਦੇ ਵਿੱਚ ਬੈਠੀ ਤੇ ਨਾਲ ਮੈਂ ਐਕਟਿਵਾ ਤੇ ਆਈ, ਤੇ ਦੋ ਘੰਟੇ ਸਾਨੂੰ ਲੱਗ ਗਏ, ਕਿਉਂਕਿ ਬੈਟਰੀ ਵਾਲਾ ਆਟੋ ਤੁਹਾਨੂੰ ਪਤਾ ਹੀ ਹੈ ਸਪੀਡ ਕਿੰਨੀ ਕੁ ਹੁੰਦੀ ਹੈ ਉਹਦੀ। ਸੋ ਆ ਕੇ ਬਸ ਫਟਾਫਟ ਫਰੈਸ਼ ਅਪ ਹੋ ਕੇ ਮੈਨੂੰ ਲੱਗੀ ਸੀ ਬਹੁਤ ਸਾਰੀ ਭੁੱਖ, ਕਿਉਂਕਿ ਵੈਸੇ ਤਾਂ ਆਪਾਂ ਖਾਧਾ ਸੀ, ਬ੍ਰੈਡ ਖਾਧਾ ਸੀ ਇੱਕ, ਤੇ ਫਿਰ ਮਤਲਬ ਫਿਰ ਵੀ ਹੁੰਦਾ ਕਿ ਰੋਟੀ ਬਿਨਾਂ ਕਿੱਥੇ ਹਨਾ। ਸੋ ਡਿਨਰ ਰੈਡੀ ਸੀ ਤੇ ਆਪਾਂ ਕਰਦੇ ਹਾਂ ਡਿਨਰ, ਕਿਉਂਕਿ ਇੰਦਰਜੀਤ ਅੱਜ ਗਏ ਨੇ, ਮੈਂ ਮਾਰਨਿੰਗ ਹੀ ਤੁਹਾਨੂੰ ਦੱਸਤਾ ਸੀਗਾ, ਤੇ ਜੋਬਨ ਵੀ ਨਾਲ ਗਿਆ।